ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਰਿੰਕੂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਲੋਹਕੇ ਪਿੰਡ ਜਦੋਂ ਆਪਾਂ ਵਿਜ਼ਿਟ ਕੀਤੀ ਹੈ ਤੇ ਰਿੰਕੂ ਭਾ ਉਹਨਾਂ ਦੇ ਕੋਲੋਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਪਸ਼ੂ ਵਪਾਰ ਦਾ ਕਿੱਤਾ, ਮੱਝਾਂ, ਵਹਿੜਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਐਨੀਮਲ ਪਸ਼ੂ ਵਪਾਰ ਲਾਈਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਟੋਟਲ ਕੋਈ 5 ਤੋਂ 6 ਨਗ ਦਿਖਾਉਣੇ ਸੀਗੇ। ਫਿਲਹਾਲ ਵਿੱਚੋਂ ਇੱਕ ਦੋ ਨਗ ਜਿਹੜੇ ਵੀਰ ਨੇ ਸੇਲ ਵੀ ਕੀਤੇ ਆ। ਫਿਲਹਾਲ ਹੁਣ ਵੀ ਜਿਹੜੇ ਆਪਾਂ ਤੁਹਾਨੂੰ 4 ਕੁ ਪਸ਼ੂ ਦਿਖਾ ਦਿਆਂਗੇ, 2 ਸੂਈਆਂ ਸਵਾਈਆਂ ਮੱਝਾਂ ਦਿਖਾ ਦਿਆਂਗੇ ਤੇ 2 ਗੱਭਣ ਹੋਣਗੀਆਂ, ਠੀਕ ਆ ਜੀ। ਸੋ ਬਿਲਕੁਲ ਸੱਜਰ ਤਾਜ਼ੀਆਂ ਹੀ ਸੂਈਆਂ ਨੇ ਤੇ ਜਿਹੜੀਆਂ ਮੱਝਾਂ ਗੱਭਣ ਆ ਟੁਕੀਆਂ, ਉਹ ਵੀ ਪ੍ਰੋਪਰ ਤੁਸੀਂ ਵੇਖੋਗੇ ਪੂਰੀ ਤਿਆਰੀ ਤੇ ਆ। ਸੋ ਮਾਲ ਬਿਲਕੁਲ ਤਾਜ਼ਾ, ਇੱਥੇ ਆਣ ਕੇ ਮੇਰਾ ਭਰਾ 2 ਟਾਈਮ ਚੋਕੇ, 3 ਟਾਈਮ ਚੋਕੇ ਤਸੱਲੀ ਕਰ ਲਿਆ ਜੇ। ਜਿਹੜੇ ਪਸ਼ੂ ਤੁਹਾਨੂੰ ਆਪਾਂ ਸੂਏ ਸੂਏ ਦਿਖਾਉਣੇ ਆ, ਗੱਭਣ ਟਿੱਪ ਕੇ ਭਰਾ ਕੇ ਤਸੱਲੀ ਆਪਣੀ ਕਰ ਲਿਓ, ਠੀਕ ਆ ਜੀ। ਸੋ ਕੈਰੋਂ ਪਿੰਡ ਬਿਲਕੁਲ ਲਾਗੇ ਆ ਤੇ ਪੱਟੀ ਤੋਂ ਕੋਈ 6-7 7 ਕਿਲੋਮੀਟਰ ਦੀ ਦੂਰੀ ਆ ਸਾਰੀ। ਪੱਟੀ ਤੋਂ ਇੱਕ ਸੜਕ ਜਿਹੜੀ ਤਰਨ ਤਾਰਨ ਸਾਹਿਬ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ ਆਉਂਦਾ, ਠੀਕ ਆ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ 27 ਜੂਨ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ ਹੈ। ਸਭ ਤੋਂ ਪਹਿਲਾਂ ਰਿੰਕੂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਭਾਜੀ ਠੀਕ ਠਾਕ?
ਐ ਚੜ੍ਹਦੀ ਕਲਾ, ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਸ਼ੁਕਰ ਹੈ ਮਾਲਕ ਦਾ। ਰਿੰਕੇ ਵੀਰ, ਮਾਲ ਤਕਰੀਬਨ ਆਪਣੇ ਕੋਲ ਰੂਟੀਨ ਦੇ ਵਿੱਚ ਹੀ ਆਉਂਦਾ। ਚਲੋ ਕਦੀ ਕਦੀ ਇਹ ਹੋ ਜਾਂਦਾ ਵੀ 2 ਨਾ ਗਏ, 3 ਆਏ, ਵਿੱਚੋਂ 2 ਵੇਚ ਕੇ ਫਿਰ ਕਿਤੇ ਨਾ ਕਿਤੇ ਘਾਲ ਹੋ ਜਾਂਦੀ ਹੈ ਵੀ ਆਹਮੋ ਸਾਹਮਣੇ ਆਉਣ ਕਰਕੇ।
ਹਾਂਜੀ, ਅੱਜ ਸੰਧੂ ਸਾਹਿਬ ਥੋੜਾ ਨਾ ਮਾਲ ਬਾਹਰੋਂ ਘੱਟ ਮਿਲਦਾ ਏ, ਉਹ ਜਿਵੇਂ ਦੋ ਚਾਰ ਨਗ ਆਉਂਦੇ ਆ ਤੇ ਫਿਰ ਨਾਲ ਨਾਲ ਹੀ ਵਿਕੀ ਜਾਂਦੇ।
ਆ ਠੀਕ ਆ।
ਵੀਡੀਓ ਪਾਉਣ ਨੂੰ ਤਾਂ ਬੜਾ ਦਿਲ ਕਰਦਾ, ਭੈਣ ਭਰਾ ਦੂਰ ਦਰੇਡੇ ਜਿਹੜੇ ਭੈਣ ਭਰਾ ਬੈਠੇ ਆ ਤੇ ਉਹਨਾਂ ਨੂੰ ਵੀ ਮਾਲ ਦਈਏ।
ਆ ਜੀ, ਬਸ ਬਸ,
ਤੇ ਫਿਰ ਇਸ ਤਰ੍ਹਾਂ ਵੀ ਮਹਾਰਾਜ ਦੀ ਮਿਹਰ ਨਾਲ ਜਦੋਂ ਦੋ ਚਾਰ ਜੁੜੀਆਂ ਹੁੰਦੀਆਂ, ਕੋਈ ਭੈਣ ਭਰਾ ਆ ਜਾਂਦੇ, ਫਿਰ ਗਾਹਕ ਵੀ ਰੱਬ ਦਾ ਰੂਪ ਹੁੰਦਾ ਤੇ ਸਾਰਿਆਂ ਨੂੰ ਦੇਣਾ ਪੈਂਦਾ ਡੰਗਰ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਬੜੇ ਦਿਨਾਂ ਦਾ ਜੀ ਕਰਦੇ ਆ ਵੀਡੀਓ ਪਾਈਏ, ਭਰਾਵਾਂ ਦੇ ਦਰਸ਼ਨ ਕਰੀਏ ਦੂਰ ਨੇੜੇ ਸਾਰਿਆਂ ਦੇ।
ਹਾਂ। ਚਲੋ ਹੋ ਗਏ ਦਰਸ਼ਨ ਹੈ ਸਾਨੂੰ ਤੁਹਾਡੇ ਹੋ ਗਏ, ਤੁਹਾਨੂੰ ਭੈਣ ਭਰਾਵਾਂ ਦੇ ਹੋ ਜਾਣੇ ਹੁਣ।
ਹਾਂਜੀ ਬਿਲਕੁਲ ਜੀ, ਮੈਂ ਆਹ ਭੈਣ ਭਰਾਵਾਂ ਦੇ ਦਰਸ਼ਨ ਹੋ ਗਏ ਨਾ, ਆਂਦੇ ਸੰਗਤ ਚ ਗੁਰੂ ਦਾ, ਆਪਾਂ ਨੂੰ ਗੁਰੂ ਦੇ ਦਰਸ਼ਨ ਹੋ ਗਏ ਆ।
ਆ ਬਸ ਬਸ। ਲਓ ਵੀ ਇਹ ਦੱਸੋ ਵੀਰ ਵਪਾਰ ਦਾ ਹੀ ਕੰਮ ਕਰਦਾ, ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਆਉਂਦਾ ਰਹਿੰਦਾ ਮਾਲ, ਰੂਟੀਨ ਦਾ ਹੀ ਕੰਮ ਆ, ਮੱਝਾਂ ਹੋਣ ਵਹਿੜਾਂ ਹੋਣ। ਤੇ ਰਿੰਕੂ ਵੀਰੇ, ਅੱਜ 2 ਮੱਝਾਂ ਆਪਣੇ ਕੋਲ ਸੂਈਆਂ ਤਾਜ਼ੀਆਂ ਤੇ 2 ਹੀ ਗੱਭਣ।
ਹਾਂਜੀ, ਦੋ ਗੱਬਣਾ ਆਹ, ਦੋਵੇਂ ਗੱਬਣਾ ਏ ਤੇ ਆਹ ਦੋਵੇਂ ਚੌਂ ਚੌਂ ਦਿਨਾਂ ਦੀਆਂ ਸੂਈਆਂ।
ਹਾਂ ਠੀਕ ਆ ਜੀ। ਪਹਿਲਾਂ ਗੱਭਣ ਦਿਖਾ ਦਈਏ ਕਿ ਸੂਈਆਂ ਦਿਖਾਉਣੀਆਂ
ਮੈਂ ਨਾ ਸੰਧੂ ਸਾਹਿਬ ਤੁਹਾਡੀ ਮਰਜ਼ੀ ਹੈ,
ਆ? ਪਹਿਲਾਂ ਸੂਈਆਂ ਵਾਲੇ ਪਾਸੇ ਆਪਾਂ ਦਿਖਾ ਦਿੰਦੇ ਆ।
ਚਲੋ ਸੂਈਆਂ ਵਿਖਾ ਦਿੰਦੇ।
ਇੱਕ ਇਧਰ niliravi ਦੇ ਵਿੱਚ ਦੋਸਤੋ ਗੱਭਣ ਮੈਂ ਤੁਹਾਨੂੰ ਆਪਾਂ ਬਾਅਦ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਤੀਜੇ ਨੰਬਰ ਤੇ ਦਿਖਾ ਦਿਆਂਗੇ। ਇੱਧਰ ਪਹਿਲਾਂ ਸੂਈਆਂ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਠੀਕ ਹੈ ਜੀ। ਤੇ ਕਿਉਂਕਿ ਬਹੁਤੇ ਆਪਣੇ ਭਰਾ ਹੁੰਦੇ ਆ ਵੀ ਮਾਲ ਸੂਇਆ ਸੂਇਆ ਜ਼ਿਆਦਾਤਰ ਭਾਲਦੇ, ਜਿਹੜੀਆਂ ਗੱਭਣਾਂ ਉਹ ਵੀ ਤਿਆਰੀ ਤੇ ਆ, ਉਹ ਵੀ ਤੁਸੀਂ ਲੈ ਜਾਓਗੇ ਆਪਦੀ ਨਿਗਰਾਨੀ ਦੇ ਵਿੱਚ ਸਵਾ ਲਓਗੇ, ਠੀਕ ਆ। ਤੇ ਇਹ ਰਿੰਕੂ ਵੀਰੇ ਆਪਣੇ ਕੋਲ ਜਿਹੜੀ ਝੋਟੀ, ਇਹ ਮੈਂ ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਦੂਜੇ ਸੂਏ ਆ,
ਦੂਜੇ ਸੂਏ ਆ। ਕਿੰਨੇ ਦਿਨਾਂ ਦੀ ਸੂਈ ਅੱਜ?
ਇਹ 4-5 ਦਿਨ ਦੀ ਸੂਈ ਆ।
5-4 ਦਿਨਾਂ ਦੀ ਆ,
ਆ ਵੀ 9 ਲੀਟਰ ਦੇ ਥੱਲੇ ਆ, ਲੀਟਰ ਵਾਲਾ ਬੋਲਾ ਹੈਗਾ, ਮਗਰ ਇਹਦੇ ਕੱਟਾ।
ਠੀਕ ਆ। ਤੇ ਮਗਰ ਕੱਟੀ? ਮਗਰ ਕਟਾ।
ਹਾਂਜੀ,
ਲਓ ਵੀ 5-4 ਦਿਨਾਂ ਦੀ ਸੂਈ ਆ ਤੇ 9 ਕਿਲੋ ਇਹਦੇ ਥੱਲੇ ਇਸ ਵਕਤ ਕੋਈ ਕੱਚਾ ਦੁੱਧ ਮੰਨ ਲਿਓ ਜੇ, ਬੌਲੇ ਤੋਂ ਬਾਹਰ ਹੀ ਆ ਗਈ ਸਮਝ ਲਿਆ ਜੇ।
ਹਾਂਜੀ,
ਤੇ ਕੱਦ ਵੱਡਾ ਹੈ ਨਾ ਰਿੰਕੂ ਵੀਰ?
ਪੂਰਾ ਕੱਦ ਫੁੱਲ ਕੱਦ ਦੀ ਹੈ ਜੀ, ਛੋਟੇ ਕੱਦ 'ਚ ਨਹੀਂ ਆਉਂਦੀ, ਵੱਡੇ ਕੱਦ 'ਚ ਆਉਂਦੀ।
ਬਾਕੀ ਚਵਾਈ ਚੁਵਾਈ ਦੀ ਕਿੱਦਾਂ, ਚਵਾਈ ਕਿੱਦਾਂ ਨਿਕਲੀ ਤੇਰੇ?
ਚਵਾਈ ਤੇ ਸੰਧੂ ਸਾਹਿਬ ਜਿਵੇਂ ਪੋਨਾ ਗੰਨਾ ਤੇ ਨਿੱਕਾ ਬੱਚਾ ਧਾਰਾ ਮਾਰੀ ਜਾਵੇ ਤਾਂ ਵੀ ਕੱਢੂਗਾ।
ਆਹ ਹਾਂ
ਇਹ 5 ਸਾਲਾਂ ਦਾ ਨਿਆਣਾ ਹੱਥ ਪਾ ਲੂਗਾ ਨਾ ਸਾਨੂੰ ਤੇ ਤਾਂ ਆਪੇ ਵਗੀ ਜਾਣੀ ਉਹਨੇ ਹੱਥ ਲਾ ਗਈ।
ਆਹ ਬਸ ਬਸ ਬਸ, ਲਓ
ਜਦੋਂ ਚਾਰ ਕੁ ਧਾਰਾ ਮਾਰੋ ਆਪੇ ਤੁਰੀ ਜਾਂਦੀ ਹੈ।
ਠੀਕ ਆ। ਸੋ ਹਾਈਟ ਕੱਦ ਕਿਸਾਨ ਵੀਰੋ ਤੁਸੀਂ ਚੈੱਕ ਕਰ ਸਕਦੇ ਜੇ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਕੋਈ ਇੱਥੇ ਆਇਆ ਕੋਈ ਛੋਟਾ ਪਸ਼ੂ ਨਹੀਂ ਨਿਕਲੂਗਾ, ਜਿਹੜਾ ਮੀਡੀਅਮ ਹੋਇਆ ਮੀਡੀਅਮ ਦੱਸ ਦਿਆਂਗੇ, ਠੀਕ ਆ ਜੀ। ਸੋ 5-4 ਦਿਨਾਂ ਦੀ ਸੂਈ ਕੋਲੇ ਇਸ ਵਕਤ 9 ਕਿਲੋ ਦੁੱਧ। ਬਾਕੀ ਥਣ ਤੁਸੀਂ ਵੇਖ ਸਕਦੇ ਜੇ, ਆਹ ਥਣ ਮੁੱਠੀ ਮੁੱਠੀ, ਠੀਕ ਆ ਜੀ। ਸਪੇਸ ਗੈਪ ਅਗਲੇ ਪਿਛਲੇ ਥਣਾਂ ਦਾ ਆਹ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਬਾਕੀ ਚਵਾਈ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਬਿਲਕੁਲ ਜਿਹੜੀ ਆ ਦੋਸਤੋ ਪੋਲੀ ਚਵਾਈ ਆ, ਰੂਹ ਆ ਕੇ ਕਰਮਾਂ ਵਾਲੀ।
ਰੂਹ ਆ ਜੀ।
ਖੋਲ ਕੇ ਤੋੜ ਕੇ ਦਿਖਾ ਦਈਏ ਇੱਕ ਵਾਰੀ।
ਲਓ ਜੀ ਸਰਦਾਰ ਜੀ ਲਓ।
ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ।
ਮੈਂ ਨਾ ਇੰਨੀ ਠੰਡੀ ਧੀਰੀ ਸੰਧੂ ਸਾਹਿਬ, 5 ਲੱਖ ਵਾਲੀ ਮੱਝ ਲੈ ਲਓ, ਇੰਨੀਆਂ ਸੀਲੀਆਂ ਨਹੀਂ ਹੁੰਦੀਆਂ ਜਿੰਨੀਆਂ ਇਹਦੇ ਚ।
ਹਾਂ ਹਾਂ ਤੇ ਬਾਕੀ ਇੱਧਰ ਜਿਹੜਾ ਦੋਸਤੋ ਨੂੰ ਤੋੜ ਕੇ ਵਿਖਾ ਰਹੇ ਆ ਤੇ ਕੱਦ ਬੁੱਤ ਤੁਸੀਂ ਇੱਥੋਂ ਚੈੱਕ ਕਰੋ, ਚੌੜਾ ਚਗਾਠਾ, ਪਿੱਠ ਪੁੜਾ ਮਾਰੋ ਝਾਤ ਇੱਕ ਵਾਰੀ, ਪੂਰਾ ਚੌੜਾ ਪਿੱਠ ਪੁੜਾ ਤੇ ਗੋਲ ਸਿੰਗ। ਬਾਕੀ ਬਾਡੀ ਬੂਡੀ ਦੇ ਹਿਸਾਬ ਨਾਲ ਜੇਕਰ ਵੇਖੀਏ ਤਾਂ ਪੂਰਾ ਫੱਬਦੀ ਪਈ ਹੈ ਕਰਮਾਂ ਵਾਲੀ, ਠੀਕ ਆ ਜੀ। ਸਿੰਗ ਸੁੰਗ ਦੀ ਬਣਤਰ ਕਰੋ ਚੈੱਕ, ਮੱਥੇ ਦੀ ਚੈੱਕ ਕਰ ਸਕਦੇ ਜੇ ਵੀ ਸ਼ਾਹੀ ਸ਼ੂਈ ਬਹੁਤ ਆ। ਆਹ ਦੇਖੋ, ਠੀਕ ਹੈ ਰਿਕੇ ਵੀਰ, ਐਂ ਨੂੰ ਇੱਕ ਵਾਰੀ ਹੋਰ ਘੁਮਾ ਦਿਆ ਜੀ। ਆਹ ਦੇਖੋ ਜੀ, ਸੋ ਤੋਰਾ ਤਾਰਾ ਇੱਕ ਵਾਰੀ ਮੇਰਾ ਭਰਾ ਚੈੱਕ ਕਰੋ, ਇੱਕ ਸਾਰ ਬੈਕ ਸਾਈਡ ਤੋਂ ਕੋਈ ਕਿਸੇ ਰਕਮ ਦਾ ਕੋਈ ਬਾਈ ਦਾ ਨਹੀਂ, ਕੋਈ ਨੱਕੇ ਦਾ ਨਹੀਂਗਾ ਰੌਲਾ, ਠੀਕ ਹੈ ਜੀ। ਇੱਕ ਸਾਰ ਪੱਧਰ ਲੇਵਾ ਕਰਮ ਵਾਲੀ ਦੀ। ਬਾਕੀ ਵੱਡੀ ਹੈ ਮੱਝ, ਠੀਕ ਹੈ ਜੀ, ਮੱਝ ਵੱਡੀ ਹੈ, ਚਾਹੇ ਝੋਟੀਆਂ ਚ ਜਦੋਂ ਆਉਂਦੀ ਹੈ ਤੇ ਝੋਟੀ ਵੱਡੀ ਮੰਨ ਲਿਆ ਜੇ। ਤੇ ਮੇਰਾ ਭਰਾ ਕੋਈ ਅੱਗੇ ਤੁਸੀਂ ਚੰਗੀ ਸੇਵਾ ਕਰਕੇ ਦੁੱਧ ਤੁਸੀਂ ਚੰਗਾ ਚੋ ਸਕਦੇ ਜੇ। ਹੁਣ ਹਜੇ ਸਟਾਰਟਿੰਗ ਹੀ ਆ, ਬੌਲੇ ਤੋਂ ਜਸਟ ਹਜੇ ਪਸ਼ੂ ਬਾਹਰ ਕੱਚੇ ਦੁੱਧ ਦੇ ਵਿੱਚ ਹੀ ਆ, ਕੋਈ 5-4 ਦਿਨਾਂ ਦਾ ਪਸ਼ੂ ਹਜੇ ਬੌਲੇ ਚੋਂ ਬਾਹਰ ਬੂਰੀ ਆਉਂਦਾ। ਤੇ ਗਾਂ ਕਰਮ ਵਾਲੀ ਨੇ ਹਜੇ ਮੈਲੇ ਤੋਂ ਚੱਲਣਾ, ਆਪਦੇ ਪੀਕ ਤੇ ਕਰਮ ਵਾਲੀ ਜਾਂਦੀ ਜਾਂਦੀ ਹੋ ਸਕਦਾ ਵੀ ਕੋਈ ਭਰਾ ਚੰਗੀ ਡਾਈਟ ਚੰਗੀ ਸੇਵਾ ਰਹੀ ਕਿਸੇ ਦੀ ਤੇ ਚੰਗਾ ਦੁੱਧ ਤੁਸੀਂ ਲੈ ਸਕਦੇ ਜੀ। ਆਹ ਦੇਖੋ, ਠੀਕ ਹੈ ਰਿੰਕੂ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਆਪਾਂ ਹੁਣ ਚਿਰ ਬਾਅਦ ਫੇਰ ਵੀਡੀਓ ਪਾਉਣੀ ਆ।
ਹਾਂਜੀ,
ਜੇ ਆਪਣੇ ਸਾਰੇ ਭੈਣ ਭਰਾਵਾਂ ਦਾ ਰੂਹ ਨਾ ਖੁਸ਼ ਹੋਇਆ ਤੇ ਫਿਰ ਆਪਣੇ ਵੀਡੀਓ ਪਾਉਣ ਦਾ ਕੀ ਫਾਇਦਾ।
ਬਸ ਬਸ ਖੁਸ਼ ਰੱਖਣੇ ਆਪਾਂ ਜੀ।
ਆਪਾਂ ਭਰਾਵਾਂ ਦਾ ਫੁੱਲ ਬੜਾ ਫੁੱਲ ਮਾਣ ਕਰਨਾ, 100 ਚੋਂ 120%।
ਆਹ
ਕਮਾਈ ਆਪਾਂ ਛੋਟੀ ਕਰ ਦੇਣੀ ਆ ਤੇ ਮਾਣ ਜ਼ਿਆਦਾ ਕਰਨਾ।
ਆਹ ਬਿਲਕੁਲ,
ਇਹ ਨਹੀਂ ਵੀ ਗੱਲਾਂ ਨਾਲ ਮਾਣ ਕਰਨਾ, ਮੱਝ ਦੇ ਕੇ ਕਰਾਂਗੇ।
ਆਹ ਸਹੀ ਆ।
ਤੇ ਸੰਧੂ ਸਾਹਿਬ ਇਹਦਾ ਤੇ ਉਦਾਂ ਭੈਣ ਭਰਾ ਹੁਣ ਵੀਡੀਓ ਵੇਖੀ ਦੀਆਂ ਹੀ ਆ, ਇੱਕ 20 25 ਆਮ ਮੁੱਲ ਪਾਈ ਜਾਂਦੇ ਆ, ਪਰ ਆਪਾਂ ਇੱਕ 20 25 ਨਹੀਂ ਪਾਉਣਾ, ਇੱਕ 10 ਪਾ ਦਈਏ।
ਆਹ ਹਾਂਜੀ, ਆਹ 1.10।
ਤੇ ਜੇ ਚਿਰ ਬਾਅਦ ਵੀਡੀਓ ਪਾਈਏ ਫਿਰ 5 ਦੀ ਦੇ ਦਈਏ।
ਵੀ ਮਾਨ ਤਾਂ ਆਪਾਂ ਖੁੱਲੇ ਕਰਨੇ ਗੱਲ ਆ ਇਥੋਂ।
ਪੂਰਾ ਫੁੱਲ ਜੇ ਦੂਜੇ ਸੂਏ ਝੋਟੀ ਸੀਲ ਸਲੱਗ ਵੇਖੋ, ਆ ਵੇਖੋ।
ਲਓ ਵੀ ਇਥੋਂ ਮਾਲ ਦੋਸਤੋ ਐ ਨਹੀਂ ਹੋਊਗਾ ਵੀ ਕਿਸੇ ਭਰਾ ਨੂੰ ਰੇਟ ਜ਼ਿਆਦਾ ਲੱਗੂਗਾ ਤਾਂ ਮਾਲ ਖੜਿਆ ਰਹੂਗਾ। ਮਾਲ ਇੱਥੇ ਫਟਾਫਟ ਉੱਡਦਾ, ਮਿੰਟਾਂ ਸਕਿੰਟਾਂ 'ਚ ਹੀ ਵਿਕਦੀਆਂ ਨੇ। ਵੈਸੇ ਤਾਂ ਵਿਕਣ ਨੂੰ ਤੇ ਇਹ ਵੀਰ ਰਿੰਕੂ ਵੈਸੇ ਸਾਂਭੀ ਬੈਠਾ ਸੀ ਵੀ ਇਹ ਅੱਜ ਵੀਡੀਓ ਦਾ ਕਰਾਰ ਕਰ ਬੈਠਾ ਸੀਗਾ ਵੀ ਅੱਜ ਬਣਾਉਣੀ ਆ, ਨਹੀਂ ਤਾਂ ਮਾਲ ਤਕਰੀਬਨ ਵੀਰਾਂ ਦਾ ਵੀ ਹੱਥੋਂ ਹੱਥੀ ਫੜਨ ਵਾਲੇ ਭੈਣ ਭਰਾ ਕਾਫੀ ਆਂਦਾ ਵੀ ਆਉਣੇ ਜਾਣੇ ਸੀਗੇ ਅੱਜ।
ਮੈਂ ਨਾ 8 ਗਾਹਕ ਪੈਂਡਿੰਗ ਪਏ, ਮੈਂ ਉਹਨਾਂ ਨੂੰ, ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਜਵਾਬ ਦਿੱਤਾ, ਮੈਂ ਨਹੀਂ ਅੱਜ ਮੈਂ ਵੀਡੀਓ ਪਾਉਣੀ ਪਾਉਣੀ ਆ।
ਹਾਂ ਹਾਂ ਹਾਂ,
ਮਹੀਨਾ ਹੋ ਗਿਆ, ਜਦੋਂ ਮੈਂ ਵੀਡੀਓ ਦਾ ਪ੍ਰਬੰਧ ਬਣਾਉਣਾ ਉਦੋਂ ਮਾਲ ਵਿਕ ਜਾਂਦਾ ਸੀ। ਮੈਂ ਅੱਜ ਭਰਾਵਾਂ ਦਾ ਮਾਣ ਕਰਨਾ ਦੂਰ ਨੇੜੇ।
ਠੀਕ ਹੈ ਠੀਕ ਹੈ।
ਹਾਂਜੀ,
ਉਹ ਫਾਇਰ ਬ੍ਰਿਗੇਡ ਦੇ ਜਿਵੇਂ ਐਸਾ ਨਹੀਂ ਕਹਿੰਦਾ ਮੈਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਇੰਤਜ਼ਾਮ ਕੀਤਾ ਹੈ ਜੀ।
ਆਹੋ, ਆਪਾਂ ਵੀ ਇਹ ਭੈਣ ਭਰਾਵਾਂ ਦੇ ਵਾਸਤੇ ਇੰਤਜ਼ਾਮ ਕੀਤਾ ਮਈਆਂ ਲਿਆ ਕੇ।
ਠੀਕ ਹੈ ਜੀ। ਲਓ ਵੀ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਵੇਖ ਲਈਏ ਤੁਸੀਂ, 1,05,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਹੈ ਜੀ। ਸੋ ਮਗਰ ਕਟਾ, ਬਾਕੀ ਪਹਿਲ ਦੇ ਆਧਾਰ ਤੇ ਸੌਦਾ ਕਰ ਲਵਾਂਗੇ, ਕੱਦ ਵੱਡਾ। ਅੱਗੇ ਸੈਕਿੰਡ ਨੰਬਰ ਤੇ ਰਿੰਕੇ ਵੀਰ ਆਪਣੇ ਕੋਲ ਇੱਕ ਆ ਇਧਰ ਮੱਝ ਖੜੀ ਹੈ ਵੀ ਸੂਈ ਹੈ।
ਇਹ ਤਾਂ ਸੰਧੂ ਸਾਹਿਬ ਇਹ ਜਿਸ ਤਰ੍ਹਾਂ ਦੇ ਨਾ ਵੀ ਇਹ ਇੱਕ ਨਹਿਰ ਤੇ ਇੱਕ ਦਰਿਆ ਮੱਝ, ਇਹ ਦਰਿਆ ਮੱਝ ਆ, ਦਰਿਆ ਜੇ ਗੁਣਾਂ ਦੀ ਗੁਥਲੀ।
ਹਾਂ ਹਾਂ, ਇਹ ਦਰਿਆ ਹੈ, ਗੁਣਾਂ ਦੀ ਗੁਥਲੀ ਵੀ ਹੈ।
ਕੋਈ ਮੈਂ ਆਮ ਬੰਦੇ ਭੈਣ ਭਰਾ ਸਾਰੇ ਆਖ ਦਿੰਦੇ ਵੀ 10 11 ਕਿਲੋ ਬੋਲਾ ਦੇਤਾ, 12 ਕਿਲੋ ਦਿੱਤਾ, ਇੰਨੇ ਗਰੰਟੀ ਵਾਲਾ ਦਿੱਤਾ ਜੇ।
ਹਾਂਜੀ ਬਿਲਕੁਲ, ਬੋਲਾ
ਤੇ ਬਾਲਟੀ 11 ਲੀਟਰ ਵਾਲੀ ਫੜਾਵਾਂਗੇ, ਜੇ ਡੱਕ ਦੂਗੀ ਸਾਰੀ ਤੇ ਤਾਂ ਲੈ ਜਾਓ, ਨਹੀਂ ਤੇ ਰਹਿਣ ਦਿਓ।
ਇਸ ਵਕਤ।
ਇਸ ਟਾਈਮ 10 ਕਿਲੋ ਬੋਲਾ ਜਿਹੜਾ 11 ਕਿਲੋ ਹੈ ਨਾ, ਪਾਣੀ ਪਾਣੀ ਵਰਗਾ ਦੁੱਧ ਆ ਠੰਡਾ, ਤੇ 14 15 ਕਿਲੋ ਦੇ ਜਾਣ ਦੀ ਆਸ ਆ ਮੱਝ ਦੀ।
ਹਾਂ ਹਾਂ ਠੀਕ ਆ। ਸੂਬਿਆਂ 'ਚ ਰਿੰਕੂ ਵੀਰ ਕਿੰਨਵਾਂ?
ਸੂਆ ਸੰਧੂ ਸਾਹਿਬ ਤੀਜਾ ਸੂਆ,
ਤੀਜਾ। ਲਓ ਵੀ ਤੀਜਾ ਸੂਆ ਰਿੰਕੂ ਵੀਰਾਂ ਦਾ ਵੀ। ਇਹ ਬੱਚਾ ਕੋਈ ਮੈਂ ਵਿਖਾ ਦਿੰਦਾ। ਆਹ ਵੇਖੋ ਮਗਰ ਕੱਟੀ ਆ, ਕੱਟੀ ਵੇਖੋ ਬਿਲਕੁਲ ਕੂਲੀ ਆ।
ਕੱਟੀ ਹੈ ਮਗਰ।
ਦੂਜਾ ਤੀਜਾ ਕਿਤੇ ਨਾ ਚੌਥਾ,
ਮੈਂ ਨਾ ਅੱਜ ਚੌਥਾ ਦਿਨ ਜੇ ਨੂੰ,
ਚੌਥਾ ਦਿਨ ਤੇ ਬਿਲਕੁਲ ਵੀਰਾਂ ਦਾ ਵੀ ਕੰਢਿਓਂ ਪਾਰ ਕਰ ਦੂਗੀ ਬਾਲਟੀ, ਠੀਕ ਆ ਜੀ। ਤਕਰੀਬਨ ਚਲੋ ਦੋ ਟਾਈਮ ਦੀ ਆਪਾਂ ਕਾਊਂਟ ਤੁਹਾਨੂੰ ਕਰਾਉਣ ਡਏ ਆ ਵੀ 11 ਕਿਲੋ ਆ ਦੋ ਟਾਈਮਾਂ ਦਾ, ਬੌਲੇ ਦੇ ਵਿੱਚ ਹੀ ਮੰਨ ਲਿਆ ਜੇ, ਤਕਰੀਬਨ ਕੋਈ 10 ਮੰਨ ਕੇ ਸੌਦਾ ਕਰ ਲਿਆ ਜੇ, ਠੀਕ ਆ।
ਤੇ 10 ਮੰਨ ਕੇ ਲਾਓ ਤੁਸੀਂ।
ਆਹ ਦੇਖੋ, ਸੋ ਬਿੱਲੀ ਮਣਕੀ ਅੱਖ ਆ, ਬਾਕੀ ਨੀਲੀ ਦੇ ਵਿੱਚ ਕ੍ਰੋਸ ਵੀ ਕੋਈ ਮੰਨ ਸਕਦਾ ਤੇ ਵੇਣ ਵੂਣ ਤੁਸੀਂ ਵੇਖੋ ਚੱਡੇ ਲੇਵੇ ਤੇ ਕਰਮਾਂ ਵਾਲੀ ਬਿਜਲੀ ਘਰ ਹੀ ਬਣਿਆ ਪਿਆ, ਠੀਕ ਆ ਜੀ।
ਇਹ ਜੇ ਪਾਕਿਸਤਾਨੀ
ਆਹ ਇਹਨੂੰ ਸੋ ਗ੍ਰੇਡਡ ਦੇ ਵਿੱਚ ਵੀ ਆ ਗਈ ਹੈ, ਠੀਕ ਆ ਜੀ।
ਗ੍ਰੇਡਰ ਮੱਝ।
ਤੇ ਥਣ ਥੁਣ ਰਿੰਕੂ ਵੀਰੇ ਚਵਾਈ ਪੋਲੀ।
ਮੈਂ ਨਾ ਸੰਧੂ ਸਾਹਿਬ ਕਈ ਪਈ ਨਾ, ਕਈ ਦੇ ਦਸਤੇ ਵਰਗੀਆਂ ਧਾਰਾਂ ਆਉਂਦੀਆਂ ਮੋਟੀਆਂ ਮੋਟੀਆਂ, ਇਹ ਨਹੀਂ ਵੀ ਥਣ ਮੋਟਾ ਤੇ ਧਾਰ ਹੋਊ ਬਰੀਕ ਆ, ਐ ਕਰਾ ਫੜ ਕੇ ਰੂਹ ਖੁਸ਼ ਕਰ ਦੂ ਜਿਹੜਾ ਭੈਣ ਭਰਾ ਬੈਠਾ ਹੋਊਗਾ ਥੱਲੇ।
ਹਾਂ, ਆਹ ਕਹੀ ਦਾ ਦਸਤੇ ਛੱਡੀ,
ਮੈਂ ਇਹੋ ਜੀ ਧਾਰ ਆਊਗੀ, ਵਿਖਾਓ ਵੀਰਾਂ ਨੂੰ, ਤੇ ਜਿੱਡਾ ਮੋਟਾ ਥਣ ਓਡੀ ਧਾਰ ਆਊਗੀ।
ਐਡੀ ਮੋਟੀ ਧਾਰ ਜਾਂ ਕਹੀ ਦਾ ਦਸਤਾ ਵੇਖ ਲਓ, ਠੀਕ ਆ ਜੀ। ਐਡੀ ਮੋਟੀ ਧਾਰ ਆ ਮੇਰਾ ਭਰਾ, ਕਈਆਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਕਹੀ ਦਾ ਦਸਤਾ ਕਿਹਨੂੰ ਆਖੀ ਜਾਂਦੇ ਆ। ਹੈ
ਤੇ ਚਲੋ ਭੈਣ ਭਰਾ ਨੂੰ ਵਿਖਾਤਾ।
ਆ ਵਿਖਾਤਾ।
ਕਹਿਣ ਦਾ ਮਤਲਬ ਇਹ ਹੈ ਵੀ ਚੋਣ ਬਹੁਤ ਪੋਲੀ ਆ, ਇਹ ਧਾਰ ਪੈਂਦੀ ਮੋਟੀ ਮੋਟੀ।
ਹਾਂ, ਬਾਕੀ ਵੇਨ ਵੂਣ ਹਵਾਨੇ ਚੱਡੇ ਤੇ ਸਾਰੀ ਚੀਜ਼ ਦਰਸਾਈ ਰਹੀ ਹੈ ਵੀ ਚਵਾਈ ਕਿੱਦਾਂ ਦੀ ਲੱਗੀ ਹੋਊਗੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਜਾਊਗੀ ਜੇ 7 ਲੀਟਰ ਇੱਕ ਟਾਈਮ ਤੇ, 14 ਕਿਲੋ ਤੇ ਜਾਊਗੀ ਐਨ ਤਾਰਵੀਂ।
ਬਾਕੀ ਮੈਂ ਦੁੱਧ ਵਾਲੀ ਆ। ਲਓ ਵੀ ਸਟਾਰਟਿੰਗ ਇਹਦੀ 11 ਲੀਟਰ ਤੋਂ ਸਟਾਰਟ ਆ। ਬਾਕੀ ਪੂਛ ਵੀ ਤੁਹਾਨੂੰ ਵਿਖਾਵਾਂਗੇ, ਬਿਲਕੁਲ ਪਤਲੀ ਪੂਛ, ਵੇਣ ਵੂਣ ਪਿੰਡੇ ਦੇ ਉੱਪਰ ਵੀ ਕਰਮ ਵਾਲੀ ਦੇ ਕਾਫੀ ਮੋਟੀ ਵੇਣ ਜਿਹੜੀ ਤੁਹਾਨੂੰ ਪਿੰਡੇ ਦੇ ਉੱਪਰ ਵੀ ਦਿਖਾਈ ਦਊਗੀ, ਬਿਲਕੁਲ ਪਤਲੇ ਚੰਮ ਦੇ ਵਿੱਚ ਆ, ਪਤਲੇ ਪਿੰਡੇ ਦੀ।
ਇੱਧਰ ਦੇਖੋ ਮੱਖਣ ਪਿੰਡਾ ਜਿਹਨੂੰ ਆਂਦੇ ਮੱਖਣ, ਬਿਲਕੁਲ ਕਾਗਜ਼, ਜਿਸ ਤਰ੍ਹਾਂ ਕਾਗਜ਼ ਹੁੰਦਾ ਜੀ।
ਹਾਂ, ਕਾਗਜ਼, ਬਿਲਕੁਲ ਜੀ ਬਿਲਕੁਲ। ਸੋ ਬਾਕੀ ਕਰਮ ਵਾਲੀ ਹੈ ਵੀ ਜਿਹੜੀ ਦੋਸਤੋ ਲਹੂ ਪੈਤ ਵਾਲੀ ਆ ਤੇ ਪੂਰੀ ਪਲੀ ਪਲੀਤੀ ਆ। ਸੋ 11 ਕਿਲੋ ਕਰਮ ਵਾਲੀ ਨੇ ਭੜਕਾ ਕੇ ਮਾਰਿਆ, ਹੁਣ ਸਟਾਰਟਿੰਗ ਤੋਂ ਬੌਲਾ ਮੰਨ ਲਓ, ਠੀਕ ਆ ਜੀ। ਤੇ 10 ਕਿਲੋ ਦੀ ਗਾਰੰਟੀ ਤਸੱਲੀ ਤੇ ਵੀ ਤੁਸੀਂ ਸੌਦਾ ਕਰ ਲਓਗੇ। ਦੁੱਧ ਭਾਵੇਂ ਭਰਾ ਮੇਰਾ ਅੱਗੇ 14 ਚੋਲੇ, 13 ਚੋਲੇ, 15 ਚੋਲੇ, ਠੀਕ ਆ ਜੀ। ਆਹ ਦੇਖੋ, ਹਾਂ ਰਿੰਕੂ ਵੀਰੇ ਇੱਕ ਵਾਰੀ ਥੋੜਾ ਜਿਹਾ ਲਾਗਿਓਂ ਵੀ ਤੋੜ ਤੋੜ ਕੇ ਦਿਖਾ ਦਿਓ ਜੀ,
ਹਾਂਜੀ ਵਿਖਾ ਦਿੰਦੇ। ਉਹ ਬੱਚੇ ਦਾ ਬੜਾ ਕਰਦੀ ਨਾ, ਬੱਚੇ ਵੱਲ ਭੱਜਦੀ।
ਬੱਚੇ ਦਾ ਕਰਦੀ ਹੈ, ਠੀਕ ਹੈ। ਲਓ ਵੀ ਕਰੋ ਚੈੱਕ, ਠੀਕ ਆ। ਸੋ ਲੇਵਾ ਹਵਾਨਾ ਬਹੁਤ ਸੋਹਣਾ ਦੋਸਤੋ, ਚੱਡੇ ਲੇਵੇ ਦੀ ਬਣਤਰ ਹੀ ਦੱਸਣ ਡਈ ਆ ਵੀ ਮੈਂ ਹੈ ਦੁੱਧ ਵਾਲੀ ਆ। ਵੇਣ ਵੂਣ ਚੱਡੇ ਲੇਵੇ ਤੇ ਕਾਫੀ ਨੇ, ਠੀਕ ਆ ਜੀ, ਭਰਿਆ ਪਿਆ ਪੂਰਾ ਵੇਣ ਦੇ ਨਾਲ ਹੀ ਚੱਡਾ ਲੇਵਾ। ਸੋ ਬਾਕੀ ਮੱਝ ਵੀ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦੀ ਆ। ਤੀਜਾ ਸੂਆ ਇਹ ਸੂਈ ਆ ਕਰਮ ਵਾਲੀ, ਚੌਥੇ ਦਿਨ ਦੇ ਦੌਰਾਨ ਅੱਜ 10 11 10 11 ਕਿਲੋ ਬੋਲਾ ਮੰਨ ਕੇ ਕੋਈ ਭਰਾ ਵੀ ਆਪਣਾ ਸੌਦਾ ਕਰ ਲੇ। ਆਹ ਦੇਖੋ ਜੀ, ਠੀਕ ਆ ਜੀ। ਸੋ ਦੱਖ ਦੁੱਖ ਕਰਮਾਂ ਵਾਲੀ ਬਹੁਤ ਚੰਗੀ ਦੇ ਰਹੀ ਹੈ ਥੱਲਿਓ। ਹੁਣ ਸਮਾਂ ਵੀ ਵੈਸੇ 1 ਵਜੇ ਦਾ ਦੁਪਹਿਰ ਦਾ ਸਮਾਂ, ਠੀਕ ਆ ਜੀ। ਲਓ ਜੀ ਰਿੰਕੂ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦੇ ਇਹਦੀ?
ਸੰਧੂ ਸਾਹਿਬ ਡਿਮਾਂਡ ਤੇ ਵੱਡੀ ਵਾਲੀ ਆ, ਪਰ ਆਪਾਂ ਮੁੱਲ ਇਹਦਾ ਛੋਟਾ ਹੀ ਕਰਨਾ, ਆਪਾਂ ਭਰਾਵਾਂ ਦਾ ਮਾਣ ਕਰਨਾ।
ਹਾਂ ਹਾਂ ਜੀ
15 ਲੀਟਰ ਵਾਲੀ ਮੱਝ ਕੋਈ ਬੰਦਾ ਆਖੇ ਦਵੇ ਨਾ ਤੇ ਇੰਨੇ ਇੰਨੇ ਪੈਸੇ ਦੀ ਦਵੇ ਜਿੰਨੇ ਜੋ ਰੇਟ ਆਪਾਂ ਪਾਵਾਂਗੇ।
ਬਿਲਕੁਲ।
ਸੰਧੂ ਸਾਹਿਬ ਮੁੱਲ ਤੇ ਭਾਵੇਂ ਦਾ 1.20 ਪਾਈਏ, 1.10 ਦੀ ਦੇ ਦਈਏ
ਅੱਛਾ ਜੀ, ਇੱਕ ਦਸ ਦੀ ਥੋੜਾ ਹੋਰ ਲਾਗੇ ਲਾ ਲਈਏ,
ਤੇ 5 ਕਰ ਦਈਏ ਘੱਟ ਫਿਰ।
ਪੰਜ ਹੀ ਕਰ ਦੋ। ਇੱਕ ਪੰਜ ਪੰਜ ਦੀਆਂ ਜਾਣਦੀਆਂ ਜਿਹੜੀ ਲੱਗੂ।
ਇੱਕ ਪੰਜ ਪੰਜ ਦੀਆਂ ਆਉਣ ਤੋਂ ਸਾਰੀਆਂ ਵੇਖੀ ਜੋ ਜਾਊਗਾ।
ਚਲੋ ਬਈ 1,05,000 ਦੀ ਦੋਸਤੋ ਇਹ ਵੀ ਮੈਂ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਤੇ ਜਿਹੜਾ ਕੋਈ ਭਰਾ ਆਵੇ ਸੰਧੂ ਸਾਹਿਬ, ਰਹਿਣ ਦਾ ਪ੍ਰਬੰਧ ਆਪਣੇ ਕੋਲ ਸਾਰਾ ਕੁਝ।
ਹਾਂ ਆ
ਵੀਰ ਮੇਰਾ ਜੇ ਚੋਗੇ ਖੜੇ ਤੇ ਫਿਰ ਮੇਰੇ ਮਨ ਨੂੰ ਤਸੱਲੀ ਆਉਂਦੀ ਵਾਕਿਆ ਜਿਹਨੂੰ ਆਂਦੇ ਨਾ ਦੁੱਧ ਵਾਲੀ ਮੱਝ ਦੁੱਧ ਵਾਲੀ ਆ।
ਬਿਲਕੁਲ ਬਿਲਕੁਲ। ਲਓ ਵੀ ਇਹ ਛੱਡਦਾ ਨਹੀਂ ਕੋਈ ਭਰਾ ਮੇਰਾ, ਠੀਕ ਆ ਜੀ, ਕਿਉਂਕਿ ਤਸੱਲੀ ਰਿੰਕੂ ਵੀਰ ਨੇ ਵੀ ਜ਼ਿਆਦਾ ਦੇਤੀ ਆ। ਵਪਾਰ ਦਾ ਕੰਮ ਆ ਵੀ ਜਿਹੜਾ ਪਸ਼ੂ ਜ਼ਿਆਦਾ ਸਾਫ ਸੁਥਰਾ ਹੋਵੇ ਤੇ ਉਹ ਬੜੀ ਦਲੀਲ ਨਾਲ ਦੱਸਣਾ ਪੈਂਦਾ ਵੀ ਵਾਕਈ ਭਰਾ ਕੋਈ ਅੱਗੇ ਸਾਂਭਣ ਵਾਲਾ ਲੈ ਕੇ ਜਾਵੇ ਤੇ ਦੁੱਧ ਤੁਸੀਂ ਚੰਗਾ ਲੈ ਸਕਦੇ ਜੇ ਇਸ ਮੈਂ ਤੋਂ। ਬਾਕੀ ਪਿੰਡਾਂ ਤੁਹਾਨੂੰ ਚੈੱਕ ਕਰਾ ਦਈਏ, ਕੱਲੀਆਂ ਗੱਲਾਂ 'ਚ ਨਾ ਰਹਿ ਜੇ। ਵੇਨਸ ਵੂਨਸ ਵੇਖੋਗੇ ਤੁਸੀਂ ਪਿੰਡੇ ਦੇ ਉੱਪਰ ਐ ਲਿਸ਼ਕਾ ਮਾਰਦੀ ਆ ਵੇਖੋ। ਸੋ ਚੱਡੇ ਲੇਵੇ ਦੀ ਚੰਗੀ ਆ। 1,05,000 ਦਾ ਦੋਸਤੋ ਇਹ ਗਿਫਟ ਤੁਹਾਨੂੰ ਤੋਹਫਾ ਮਿਲ ਜੂਗਾ। ਸੋ ਕਰ ਲਓ ਗਰਮੀ ਦਾ ਤੋਹਫਾ।
ਗਰਮੀਆਂ ਦਾ ਤੋਹਫਾ ਜੀ, ਗਰਮੀਆਂ ਦਾ।
ਇੱਕ ਅੱਗੇ ਹੋਰ ਤੁਹਾਨੂੰ ਆਪਾਂ ਨੀਲੀ ਅੰਗ ਪੱਖ ਦੇ ਵਿੱਚ ਇੱਕ ਮੱਝ ਦਿਖਾ ਦਿੰਦੇ ਆ। ਇਹ ਵੀ ਕਰਮਾਂ ਦੀ ਪੂਰੀ ਫੱਬੀ ਖਲੋਤੀ ਆ ਥੱਲਿਓ ਤੇ ਤਿਆਰੀ ਦੇ ਉੱਤੇ ਹੀ ਆ। ਤੇ ਰਿੰਕੂ ਵੀਰੇ ਇਹਦਾ ਸੂਆ ਕਿਵੇਂ ਆ?
ਸੰਧੂ ਸਾਹਿਬ ਇਹ ਦੂਜੇ ਸੂਏ ਓਰੀਜਨਲ ਆ।
ਦੂਜਾ ਹੀ ਸੂਆ
ਹਾਂਜੀ, ਤੇ ਪਹਿਲੇ ਸੂਏ ਆਉਂਦੇ ਵੀ ਇਹਨੇ 11 ਕਿਲੋ ਦੁੱਧ ਕੱਢਿਆ ਆ।
ਪਹਿਲਣ ਨੇ
ਵੇਖੋ ਇਹਦਾ ਪਿੰਡਾ ਆ, ਵੇਖੋ ਇਹ ਕਿਹੜਾ ਮੱਖਣ ਹੈ ਜਿਸ ਤਰ੍ਹਾਂ ਕਾਗਜ਼, ਨਿਰਾ ਕਾਗਜ਼ ਆ ਵੇਖੋ।
ਮੱਖਣ ਹੀ ਹੈਗਾ। ਆਹ ਵੇਖੋ ਜੀ ਸਿੰਗਲ ਹੱਡੀ ਤੇ ਬਾਕੀ ਜਿਵੇਂ ਆਪਾਂ ਨੀਲੀਆਂ ਮੱਝਾਂ ਵੇਖਦੇ ਆ, ਨੀਲੀ ਦੀਆਂ ਸਿੰਗਲ ਹੱਡੀ ਦੇ ਵਿੱਚ ਹੁੰਦੀਆਂ, ਠੀਕ ਆ ਜੀ। ਸਿੰਗਲ ਹੱਡੀ ਆ ਤੇ ਹੈ ਵੀ ਕਾਫੀ ਉੱਚੀ ਆ। ਚਲੋ ਇਹ ਵੀ ਮੈਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ, ਬੜੇ ਚੰਗੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ ਵੀ ਵਿੱਚੋਂ ਜਿਹੜਾ ਪਿੱਠ ਪੁੜੇ ਵਾਲੀ ਸਾਈਡ ਤੋਂ ਆਪਾਂ ਵੇਖਦੇ ਆ ਵਿੱਚੋਂ ਸਿੰਗਲ ਹੱਡੀ ਆ ਤੇ ਉਹ ਵੀ ਕਾਫੀ ਉੱਚੀ ਹੋਵੇ।
ਤੇ ਚੱਡੇ ਭਾਂਡੇ ਦੀ ਤੁਸੀਂ ਮੇਰਾ ਭਰਾ ਇੱਕ ਵਾਰੀ ਮਾਰੋ ਝਾਤ, ਬੜੀ ਖਬਰਦਾਰ ਆ ਤੇ ਪੂਛ ਵੀ ਬਿਲਕੁਲ ਭੋਂ ਨਾਲ ਟੱਚ ਕਰਦੀ ਆ, ਜਿਵੇਂ ਨੀਲੀ ਦੀਆਂ ਮੱਝਾਂ ਦੀ ਕਰਦੀ ਆ। ਤੇ ਰਿੰਕੂ ਵੀਰੇ ਦਾ ਸੂਆ ਕਿੰਨਵਾਂ ਹੋਊਗਾ ਮੈਂ ਇਹਦਾ?
ਇਹ ਸੂਆ ਸੰਧੂ ਸਾਹਿਬ ਦੂਜੇ ਸੂਏ ਸੂਣਾ ਕੀ।
ਦੂਸਰੇ ਸੂਏ ਆ ਤੇ ਤਿਆਰੀ ਤੇ ਬਿਲਕੁਲ ਸਮਝ ਗਏ ਆਪਾਂ ਜੇ
ਹਾਂਜੀ, ਅਬ ਵੀ ਤਿਆਰੀ ਤੇ ਵੀ ਇਹ 5-4 ਦਿਨ ਲਊਗੀ।
ਲੈ ਜਾਏਗੀ।
ਇਹ ਵੀ ਆ ਜਿਹੜਾ ਚੱਡਾ ਨਾ, ਆ ਵੇਖੋ, ਇਹਨੇ ਆ ਪਛਾਂ ਤੱਕ ਬਣਾਉਣਾ ਜੇ।
ਹਾਂ ਹਾਂ ਹਾਂ,
ਇਹ ਤਾਂ ਸੰਧੂ ਸਾਹਿਬ ਅਜੇ ਕੁਝ ਵੀ ਨਹੀਂ ਬਣਾਇਆ ਇਹਨੇ। ਵੇਖੋ ਮਹਾਰਾਜ ਦੀ ਜਿੱਡੀ ਇਹਦੀ ਲੱਤ ਲੰਮੀ ਪਿਛਲੀ, ਏਡਾ ਹੀ ਲੰਮਾ ਚੱਡਾ ਕਰਨਾ ਇਹਨੇ।
ਲੈ ਵੀ ਢੋਲ ਹੀ ਬੰਨੂਗੀ ਕਿ।
ਆ ਵੇਖੋ ਕੁਚੀਆ ਕੁਆਲਿਟੀ ਵੇਖੋ, ਪਿਓਰ ਨੀਲੀ ਆ।
ਆਹ ਵੇਖੋ ਜੀ, ਬਹੁਤ ਖੂਬਸੂਰਤ ਕੁਆਲਿਟੀ ਆ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਕਰੋ, ਸਟੇਟ ਪਟਾ, ਅੱਖਾਂ ਦੇ ਵਿੱਚ ਜਵਾਬ, ਮਗਲੇ ਪੈਰ ਅਗਲੇ ਪੈਰ। ਬਾਕੀ ਤੁਸੀਂ ਵੇਖੋਗੇ ਪੂਛ ਉੱਪਰ ਤੱਕ ਸੂ ਤੱਕ ਜਿਹੜੀ ਬਿਲਕੁਲ ਪੂਛ ਚਿੱਟੀ ਆ, ਉੱਤੋਂ ਗੇਠ ਸਵਾ ਗੇਠ ਛੱਡ ਕੇ। ਤੇ ਇਧਰੋਂ ਮੈਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਦਿਖਾਦਾ। ਡੇਢ ਬੇਸ਼ੱਕ ਦੋਸਤੋ 3-4 ਕੱਢ ਗਈ ਤੇ ਸਵਾਦ ਹੀ ਆ ਜਾਊਗਾ। ਲੇਵਾ ਆਪਾਂ ਹੋਰ ਵੀ ਉਮੀਦ ਕਰਦੇ ਆ ਵੀ ਕਰਮਾਂ ਵਾਲੀ ਹੋਰ ਵੀ ਲਾਊਗੀ ਪਿੱਛੇ ਗਿੱਠ। ਆਹ ਦੇਖੋ। ਬਾਕੀ ਰਿੰਕੂ ਵੀਰੇ ਟਿੱਪਣ ਭਾਰ ਪਿੱਛੋਂ ਤੋਂ ਰਹਿੰਦਾ,
ਮੈਂ ਨਾ ਪਿੱਛੇ ਦੀ ਪੂਰੀ ਫੁੱਲ ਗਰੰਟੀ ਹੋਊਗੀ, ਟਿੱਪਣ ਦੀ ਵੀ ਗਰੰਟੀ ਹੋਊਗੀ ਜਿਹੜੇ ਆਨਲਾਈਨ ਭਰਾ ਨੇ ਮੰਗਾਉਣੀ ਹੋਊ।
ਟਿੱਪਣ ਦੀ ਓਕੇ ਰਿਪੋਰਟ। ਹਾਂ
ਬਾਕੀ ਜਿਹੜੇ ਭਰਾ ਇੱਥੇ ਆਉਣਗੇ ਉਹ ਆਪਣੇ ਆਪ ਤੁਹਾਨੂੰ ਚੈੱਕ ਕਰਕੇ ਖੜ ਸਕਦੇ ਆ।
ਬਸ ਜੀ ਬਸ, ਲਿਆਓ ਖੋਲ ਕੇ ਦਿਖਾ ਦਈਏ। ਸੋ ਦੂਜਾ ਸੂਆ ਕਿਸਾਨ ਵੀਰੋ ਇਹ ਝੋਟੀ ਇਸ ਮੈਂ ਨੇ ਸੂਣਾ, ਤਿਆਰੀ ਤੇ ਸਮਝ ਕੇ ਮੇਰਾ ਭਰਾ ਸੌਦਾ ਕਰ ਲਿਆ ਜੇ। ਕਿਸੇ ਨੇ ਕਹਾ ਸੇਲ ਕਰਨ ਵਾਸਤੇ ਲੈ ਕੇ ਜਾਣੀ ਆ, ਉਹ ਵੀ ਤੁਸੀਂ ਚਾਰਾ ਮਾਰ ਸਕਦੇ ਜੇ, ਘਰੇ ਰੱਖਣੀ ਆ ਤੇ ਜਾਇਜ਼ ਰੇਟ ਦੇ ਵਿੱਚ ਹੀ ਅੱਜ ਤੁਹਾਨੂੰ ਇਹ ਵੀ ਮਿਲ ਜੂਗੀ। ਹਾਈਟ ਜਿਵੇਂ ਆਪਾਂ niliravi ਜਾਂ ਨੀਲੀ ਦੀਆਂ ਮੱਝਾਂ ਦੇਖਦੇ ਆ, ਹਾਈਟ ਓਡੀ ਆ। ਬਾਕੀ ਕਰਮਾਂ ਵਾਲੀ ਪਲੀ ਸਾਂ ਵੀ ਤੁਸੀਂ ਵੇਖੋ, ਦੋ ਮਈਆਂ ਨੂੰ ਵਿੱਚ ਪਾਉਂਦੀ ਆ, ਠੀਕ ਆ ਜੀ। ਸੋ ਪਲੀ ਸਾਂ ਵੀ ਪੂਰੀ ਆ।
ਕੁਆਲਿਟੀ ਵੇਖੋ ਸੰਧੂ ਸਾਹਿਬ, 120% ਪਾਸ ਆ।
ਹਾਂ ਹਾਂ, ਲਓ ਵੀ ਕੋਈ 100 ਨਹੀਂ, ਕੋਈ 101 ਨਹੀਂ, ਇਹ 120 ਹੈ।
ਵੇਖੋ ਕਿਆ ਚੀਜ਼ ਹੈ।
ਨਹੀਂ ਚੰਗੀ ਆ ਮੈਂ।
ਇੱਕ ਤਾਂ ਸੰਧੂ ਸਾਹਿਬ ਮੈਂ ਫੋਟੋ ਲਵਾ ਕੇ ਵੀ ਆਪਣੇ ਮੋਬਾਈਲ 'ਚ ਰੱਖੀ ਆ, ਵੱਡੀ ਕਰਕੇ ਘਰੇ ਲਾਉਣੀ ਆ ਵੀ ਵਾਕਿਆ ਮੱਝ ਸੋਹਣੀ ਆ ਲੱਗੀ ਮਨ ਨੂੰ, ਐਂਡ ਚੀਜ਼ ਆ।
ਅੱਛਾ ਜੀ, ਇਸੇ ਦੀ ਹੂੰ ਹੂੰ
ਆਪਾਂ ਬਰਾਂਡੇ 'ਚ ਫੋਟੋ ਲਵਾਵਾਂਗੇ ਇਹਦੀ।
ਮੈਂ ਨਾ ਗੱਲ ਦਿਲ ਨੂੰ ਲੱਗਣ ਵਾਲੀ ਆ। ਮਾਲ ਤਾਂ ਚਲੋ ਇਹੋ ਜਿਹਾ ਪਤਾ ਨਹੀਂ ਕਿ ਕਰਮ ਵਾਲਾ ਕਿੰਨਾ ਕੁ ਹੱਥਾਂ 'ਚ।
ਮੈਂ ਨਾ ਵੀ ਮੱਝਾਂ ਬੜੀਆਂ ਲੈਂਦੀਆਂ, ਪਰ ਇੱਕ ਚੀਜ਼ ਬਹੁਤ ਘੱਟ ਮਿਲਦੀ ਹੈ ਇਹਦੀ।
ਹਾਂ ਬਲਕਿ ਮੈਂ ਇਹੋ ਆਖਣਾ ਪਤਾ ਨਹੀਂ ਮਾਲ ਕਿੰਨਾ ਕੁ ਹੱਥਾਂ ਦੇ ਵਿੱਚੋਂ ਲੰਘ ਗਿਆ ਇਹੋ ਜਿਹਾ ਕਰਮ ਵਾਲਾ, ਪਰ ਇਹ ਕਰਮ ਵਾਲੀ ਚਲੋ ਜ਼ਿਆਦਾ ਦਿਲ ਨੂੰ ਲੱਗੀ ਆ।
ਹਾਂਜੀ,
ਸਫਾਈਆਂ ਬਿਲਕੁਲ ਥੱਲੇ ਵੇਖੋ ਦੋਸਤੋ, ਸਫਾਈਆਂ ਬਹੁਤ ਜ਼ਿਆਦੀਆਂ ਕਰਮ ਵਾਲੀ ਨੂੰ ਆ। ਚੱਡੇ ਲੇਵੇ ਦੀ ਹਵਾਨੇ ਦੀ ਬੜੀ ਖਬਰਦਾਰ ਆ।
ਫੇਰ ਠੰਡੀ ਧੀਰੀ ਆ, ਕੋਈ ਇਹ ਨਹੀਂ ਲੁਸੂ ਲੁਸੂ ਕਰਨਾ, ਸਿਰਫ ਝੱਬੂ ਦਾ ਕਰਦੀ ਆ ਵੀ ਸੰਗਲ ਸੁੰਗਲ ਪਾਏ ਹੁੰਦੇ ਆ ਭੈਣ ਭਰਾਵਾਂ ਨੇ।
ਹਾਂ ਹਾਂ ਹਾਂ, ਬਸ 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 ਬਸ।
ਆ ਵੇਖੋ, ਐ ਜੱਫੀਆਂ ਪਾਈ ਜਾਓ, ਥੱਲੇ ਬਹਿ ਜਾਓ, ਐ ਕੋਈ ਗੱਲ ਹੀ ਨਹੀਂ।
ਹਾਂ ਲੈ ਜੀ ਯਾਰ ਰਿੰਕੂ ਵੀਰੇ ਮਾੜਾ ਦੋ ਕਦਮ ਇੱਕ ਵਾਰੀ ਫੇਰ ਐਨ ਤੋੜ ਕੇ ਦਿਖਾ।
ਹਾਂਜੀ, ਲਓ ਜੀ,
ਬਾਕੀ ਕੁਆਲਿਟੀ ਵਾਲਾ ਚੱਡਾ ਲੱਗਾ ਜਿਹੜਾ ਕਿਸਾਨ ਵੀਰੋ, ਤਾਂ ਕਰਕੇ ਵਾਰ-ਵਾਰ ਦਿਖਾਉਣ ਨੂੰ ਜੀ ਕਰਦਾ। ਬਿਲਕੁਲ ਲਿਫਾਫੇ ਵਾਂਗੂ ਜਿਵੇਂ ਕਹਿ ਦਈਏ ਵੀ ਪਤਲਿਆ, ਬਿਲਕੁਲ ਚੱਡਾ ਲੇਵਾ, ਠੀਕ ਆ ਜੀ, ਕੋਈ ਮੋਟਾ ਨਹੀਂਗਾ, ਚੰਮ ਨਹੀਂਗਾ। ਤੇ ਬਾਕੀ ਮੱਝ ਚੰਗੇ ਦੁੱਧ ਵਾਲੀ ਆ, ਉਮੀਦ ਆਪਾਂ ਚੰਗੀ ਕਰ ਸਕਦੇ ਆ, ਕਿਉਂਕਿ ਕਈ ਵਾਰ ਚਲੋ ਪਿੱਛੋਂ ਕੋਈ ਜਿਹੜਾ ਰਿਕਾਰਡ ਮਿਲਿਆ ਹੁੰਦਾ ਉਸ ਬਿਹਾਫ ਤੇ ਗੱਲਬਾਤ ਕਰੀਦੀ ਆ। ਕਈ ਵਾਰ ਪਸ਼ੂ ਦੇ ਆਰਾਂ ਔਰਾਂ ਤੋਂ ਗੱਲ ਕਰੀਦਾ ਵੀ ਚੰਗੇ ਆਰ ਨੇ ਪਸ਼ੂ ਦੇ, ਸੋ ਦੁੱਧ ਚੰਗਾ ਚਵਾ ਜੂਗੀ। ਠੀਕ ਹੈ, ਰਿੰਕੂ ਵੀਰੇ, ਕੀ ਮੁੱਲ ਰਹੂਗਾ ਇਹਦਾ, ਦੇਈਏ ਕਿੰਨੇ ਦੀ?
ਸੰਧੂ ਸਾਹਿਬ, ਆਪਾਂ ਇਹ ਨਹੀਂ ਵੀ ਨੀਲੀ ਵੇਖ ਕੇ ਤੇ ਆਪਾਂ ਇਹਦਾ ਮੁੱਲ ਚੁੱਕ ਦੇਣਾ, ਜਾਇਜ਼ ਹੀ ਕਰਨਾ ਪੈਂਦਾ ਵੀ।
ਹਾਂ ਆ, ਨਹੀਂ ਨਹੀਂ, ਕਿਹੜੀ ਗੱਲ ਹੈ ਜੀ? ਆ ਜਾਇਜ਼ ਜਾਇਜ਼।
ਮੁੱਲ ਤੇ ਇਹੋ ਜਿਹੀ ਮੱਝ ਦਾ ਭਾਵੇਂ 30 ਦੀ 35 35 ਪਾ ਦਿੰਦੇ ਆ, ਤੁਹਾਨੂੰ ਪਤਾ ਨਸਲ ਵਾਲਾ ਮਾਲ ਵਿਕ ਜਾਂਦਾ, ਪਰ ਆਪਾਂ ਨਹੀਂ ਪਾਉਣਾ, ਆਪਾਂ 1.15 ਪਾ ਦਈਏ।
ਆ ਬਿਲਕੁਲ। ਆ 1.15।
ਵੇਖ ਲਓ, ਜੇ ਕੋਈ ਨਜਾਇਜ਼ ਹੈਗਾ ਤੇ ਦੱਸ ਦਿਓ।
ਨਹੀਂ, ਨਜਾਇਜ਼ ਤਾਂ ਕਿਸੇ ਪਾਸੇ ਨਹੀਂ ਗਾ, ਨਜਾਇਜ਼ ਕਿਸੇ ਪਾਸਿਓਂ ਨਹੀਂ ਗਾ।
ਹੈਂ?
ਜੇ ਹੁੰਦਾ ਵਿੱਚੋਂ ਕੋਈ ਕਸਰ ਹੈਗੀ ਹੈ ਤਾਂ ਕੱਢ ਦੇ, ਕੋਈ ਗੱਲ ਨਹੀਂ, ਕੋਈ ਸਸਤੀ ਜਾਂਦੀ ਰਹੂ ਕਿਸੇ ਸੱਜਣ ਭਰਾ ਨੂੰ।
ਕੱਢ ਦਈਏ ਕਸਰਾਂ ਫੇਰ।
ਪੂਰਾ ਨਾਪ ਤੋਲ ਕੇ ਕੰਮ ਹੋ ਜਾਏਗੀ।
ਸੰਧੂ ਸਾਹਿਬ, ਇਹ 1.10 ਦੀ ਦੇ ਦਾਂਗੇ ਵੀ, 5000 ਰੁਪਈਆ ਛੋਟ ਕਰ ਦਾਂਗੇ ਵੀ।
1.10 ਦੀ। ਚਲੋ ਵੀ 1,10,000 ਦੀ।
ਪਿਓਰ ਨੀਲੀ ਝੋਟੀ,
ਬਾਕੀ ਮੈਂ ਮੇਰਾ ਭਰਾ ਚੈੱਕ ਕਰੋ, ਸਾਰੇ ਭਰਾਵਾਂ ਨੇ ਥਾਂ ਟਿਕਾਣੇ ਤੋਂ ਟਰਾਈ ਮਾਰਨੀ ਹੁੰਦੀ ਆ, ਜੀ ਸਦਕੇ ਮਾਰਿਆ ਕਰੋ। ਉਹ ਤੋਂ ਬਾਅਦ ਇਹ ਵੀਡੀਓ ਤੁਹਾਡੇ ਬਿਲਕੁਲ ਨਿਗਾਹ ਚੜ ਗਈ ਤੇ ਸ਼ੇਅਰ ਵੀ ਕਰ ਦਿਓ ਜੇ, ਤੇ 1,10,000 ਦੀ ਮੱਝ ਮਿਲ ਜੂਗੀ। ਬਾਕੀ ਥੱਲਿਓਂ ਵੇਖੋ ਕਰਮ ਵਾਲੀ ਕੀ ਬਣੀ ਖਲੇ ਫਿਰਦੀ ਆ, ਬੜਾ ਵਧੀਆ ਚੱਡਾ ਲੇਵਾ ਆ।
ਐ ਥੱਲਿਓ ਪਲਾਟ ਲਾਈ ਫਿਰਦੀ ਸੰਧੂ ਸਾਹਿਬ ਵੀ, ਓਡੀ ਮੱਝ ਨਹੀਂ ਜਿੱਡਾ ਚੱਡਾ ਇਹਨੇ ਲਾਉਣਾ।
ਬਿਲਕੁਲ ਬਿਲਕੁਲ।
ਤੇ ਇਹਨੂੰ ਆਂਦੇ ਵੀ ਇਹ ਨਿਕਲੂਗੀ 15 ਕੁ ਸਰੀ, 11 ਸਰੀ ਨੇ ਪਹਿਲਾਂ ਸੀ, ਐਰਕੀ ਦਊਗੀ ਮਹਾਰਾਜ ਦੇ, ਆਂਦੇ ਪੀਪਾ ਘਿਓ ਦਾ ਦਿੱਤਾ ਇਹਨੂੰ ਐਰਕੀ।
ਆਹ ਆ ਬਿਲਕੁਲ ਬਿਲਕੁਲ। ਉਧਰ ਵੀ ਕਰਮ ਵਾਲੀ ਬਾਲਟੀ ਭਰੂਗੀ ਜਿਹੜੀ PVC ਵਾਲੀ।
ਹਾਂ, ਉਹ ਭਰੂਗੀ।
ਹਾਂ
ਤੇ ਪਰ ਮੈਂ 1.5 ਲੱਖ ਦੀ ਆ, ਆਪਾਂ ਭਰਾਵਾਂ ਦਾ ਮਾਣ ਕਰਨਾ, ਚਿਰ ਬਾਅਦ ਵੀਡੀਓ ਪਾਈ ਹੈ, ਮੈਂ 1.10 ਦੀ ਦੇਣੀ ਆਪਾਂ।
ਆ ਆ
ਮੈਂ 1.5 ਲੱਖ ਦੀ, ਸਾਰੇ ਭੈਣ ਭਰਾ ਜਿੰਨੇ ਵੀ ਚੈਨਲ ਵੇਖੋਗੇ ਨਾ, ਤੁਸੀਂ ਆਪ ਆਖੋਗੇ ਮੱਝ ਵਾਕਿਆ ਹੈਗੀ ਇਹਨੇ ਦੀ।
ਆ ਨਹੀਂ, ਚੰਗੀ ਆ ਮੱਝ, ਬਾਕੀ ਬਹੁਤ ਖਰੀ ਆ ਦੋਸਤੋ। ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। 1,10,000 ਦੀ ਅੱਜ ਮਿਲ ਜੂਗੀ ਤੁਹਾਨੂੰ।
ਤੇ ਚੋਣ ਬੜੀ ਪੋਲੀ ਸੰਧੂ ਸਾਹਿਬ, ਐ ਵੀ ਜਿਸ ਤਰ੍ਹਾਂ ਰੂੰ ਹੁੰਦਾ, ਐ ਮੋਟੀ ਮੋਟੀ ਧਾਰਾ ਗੂਠੇ ਦੀ ਨਾਪ ਵਾਂਗੂ ਆਊਗੀ, ਪੂਰੀ ਪੂਰੀ ਮੋਘਾ ਆਉਂਦੀ ਆ।
ਠੀਕ ਆ ਵੀਰੇ, ਠੀਕ ਆ। ਪੂਰੀ ਆ ਤਿੱਪਣ ਆਈ ਹੈ ਪੂਰੀ ਕੇ ਸਵਾਦੀ। ਠੀਕ ਆ ਵੀਰੇ। ਰਿੰਕੂ ਵੀਰੇ, ਇੱਕ ਇੱਧਰ ਆਪਣੇ ਕੋਲ ਆ ਤੋਹਫਾ ਖੜਿਆ, ਇਹ ਵੀ ਮੈਂ ਗੱਭਣ ਆ ਗਈ ਆ। ਇਹਦਾ ਸੂਆ ਕਿੰਨਾ ਤੇ ਕਿੰਨੇ ਕੁ ਟਾਈਮ ਦੀ ਹਜੇ ਵੀ ਨਰਮਾ?
ਇਹ ਸੰਧੂ ਸਾਹਿਬ, ਇਹ ਦੂਜੇ ਸੂਏ ਆ, ਤੇ ਇਹ ਵੀ ਛੋਟੀ ਲੱਤ ਦੀ, ਕਈ ਭੈਣ ਭਰਾ ਆਂਦੇ ਨਾ ਅਸੀਂ ਮਧਰੀ ਗੋਡੀ ਦੀ ਲੈਣੀ ਆ, ਤੇ ਉਹਨਾਂ ਭੈਣ ਭਰਾਵਾਂ ਦਾ ਵੀ ਸ਼ੌਂਕ ਪੂਰਾ ਕਰਨ ਵਾਸਤੇ ਲਿਆਂਦੀ ਆਪਾਂ।
ਆ ਆ ਵੀ ਮਧਰੀ ਗੋਡੀ ਆ, ਦੁੱਧ ਵੀ ਜ਼ਿਆਦੀ ਕਰਤੂਤ ਲੱਗੀ ਇਹਨਾਂ ਨੂੰ।
ਮੈਂ ਨਾ ਵੀ ਇਹਨੇ ਪਹਿਲੇ ਸੂਏ ਇਹਨੇ 10 ਕਿਲੋ ਦੁੱਧ ਦਿੱਤਾ, ਵਾ ਝੂਠ ਵਾਲੀ ਗੱਲ ਕੋਈ ਨਹੀਂ।
ਆ ਆ ਬਿਲਕੁਲ ਬਿਲਕੁਲ।
ਪਿੰਡੇ ਵੇਖੋ ਇਹਨਾਂ ਦੇ, ਹੱਥ ਤਿਲਕਦੇ ਜਾਂਦੇ ਆ। ਇਹ ਨਹੀਂ ਵੀ ਮਈਆਂ ਨੂੰ ਤੇਲ ਲੱਗੇ ਆ ਕੇ, ਜਿਹੜਾ ਕੋਈ ਮਰਜੀ ਭਰਾ ਵੇਖ ਲਏ, ਉਦਾਂ ਹੀ ਲਿਸ਼ਕਾ ਮਾਰਨੀਆਂ ਏ।
ਆ ਹਾਂ, ਤੇ ਅੰਦਰ ਅੰਦਰ ਗਿਆ ਕੁਛ ਇਹਨਾਂ ਦੇ।
ਅੰਦਰੋਂ ਆਏ ਪੀਪੇ ਪੀਪੇ ਬਾਹਰ ਨੂੰ।
ਬਿਲਕੁਲ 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 ਬਿਲਕੁਲ। ਉੱਤੇ ਤੇਲ ਮਲਿਆ ਕੀ ਕਰੂਗਾ ਜੇ ਹੱਡ ਨਿਕਲੇ ਹੋਣ ਤੇ।
ਅੰਦਰੋਂ ਜੇ ਸੁੱਕਾ ਹੋਇਆ ਤੇ ਬਾਹਰ ਤੇਲ ਲਾਇਆ ਕੀ ਕਰੂਗਾ?
ਹਾਂ,
ਤੇ ਇੰਜਣ ਤੇ ਤਾਂ ਹੀ ਚੱਲੂਗਾ ਜੇ ਅੰਦਰ ਰਵਾ ਹੋਊਗਾ, ਕੋਈ ਮਗਲੈਰ ਪਾਊਗਾ ਅੰਦਰ।
ਮਗਲੈਲ ਪਊਗਾ। ਲਓ ਵੀ ਇਹ ਕਿਸੇ ਭਰਾ ਨੇ ਚੰਗਾ ਤੇਲ ਪਾਣੀ ਚੈੱਕ ਕੀਤਾ ਇਹਦਾ ਵੀ ਕਰਮ ਵਾਲੀ ਦਾ ਵੀ ਚੰਗਾ ਘਿਓ ਥੰਦਾ ਖਵਾਇਆ ਤੇ ਫੇਰ ਜਾ ਕੇ ਇਹੋ ਜਿਹੇ ਪਸ਼ੂ ਤਿਆਰ ਹੁੰਦੇ
ਫੇਰ ਇੱਧਰ ਦੇਖੋ, ਆਹ ਵੇਖੋ, ਜੋ ਮਰਜ਼ੀ ਦੇਈ ਜਾਓ, ਘਰ ਰੱਖਣ ਵਾਲੀ ਮੱਝ ਆ।
ਆ। ਲੈ ਵੀ ਮਿੱਠੀ ਆ, ਮੂੰਹ ਦੀ ਪੋਲੀ ਆ, ਮਿੱਠੀ ਆ।
ਮੈਂ ਨਾ ਵੀ
ਠੀਕ ਆ ਜੀ।
ਜਿਸ ਤਰ੍ਹਾਂ ਖੋਏ ਦੀ ਬਰਫੀ ਮਿੱਠੀ ਹੁੰਦੀ ਨਾ, ਇਹ ਉਹ ਚੀਜ਼ ਜੇ।
ਆਹ ਆਹ ਖੋਏ ਦੀ ਬਰਫੀ ਆ, ਠੀਕ ਆ, ਖੋਏ ਦੀ ਬਰਫੀ ਆ ਬਈ।
ਇਹ ਨਰੀ ਖੋਏ ਦੀ ਬਰਫੀ, ਨਿਰਾ ਖੋਆ ਹੀ ਆ
ਤੇ ਇਹ ਰਿੰਕੂ ਵੀਰੇ ਲੈ ਜੂ ਕੋਈ ਹਫਤਾ 5-4 ਦਿਨ ਹਜੇ।
ਇਹ। ਸੰਧੂ ਸਾਹਿਬ, ਇਹਦੀ ਤੁਹਾਨੂੰ ਇੱਕ ਕੁਆਲਿਟੀ ਹੋਰ ਵਿਖਾਉਣੇ ਆ।
ਹਾਂ ਹਾਂ
ਆਹ ਵੇਖੋ, ਐਂ ਹੀ ਥੱਲੇ ਬਹਿ ਜਾਓ, ਇਹਦੇ ਕੱਖ ਨਹੀਂ ਆਂਦੀ ਹੁਣ ਤੇ, ਚਲ ਕੈਮਰੇ ਕਰਕੇ ਡਰਦੀ।
ਹਾਂ ਹਾਂ ਹਾਂ।
ਇੱਧਰ ਦੇਖੋ, ਇੱਧਰ ਦੇਖੋ,
ਲੈ ਵੀ
ਧੱਕੇ ਮਾਰ ਮਾਰ ਪਛਾਂ ਕੱਢਣੀ ਪੈਂਦੀ ਆ।
ਹਾਂ ਵਾਕਈ ਬਈ। ਲੈ ਵੀ ਇੱਥੋਂ ਤੱਕ ਵੀ ਠੰਡੀ ਧੀਰੀ ਆ ਕਰਮਾਂ ਵਾਲੀ।
ਇਹ ਕੁੜੀਆ HF ਗਾਂ ਨੂੰ ਵੀ ਕੱਟ ਗਈ ਜੇ,
ਮੈਂ ਨਾ ਵੀ ਇਸ ਤੋਂ ਵੱਧ ਸੀਲੀਆਂ ਹੁਣ ਕੀ ਹੋਊਗੀ
HF ਗਾਂ ਨੂੰ ਵੀ ਕੱਟ ਗਈ ਜੇ।
ਵੀ ਸੀਲ ਸਲੱਗ ਵੇਖੋ ਕਰਮਾਂ ਵਾਲੀ ਤੁਸੀਂ ਵੀ ਜਿਹਦਾ ਕੁਆਲਿਟੀ ਆ।
ਇਹ ਚੀਜ਼ਾਂ ਸੰਧੂ ਸਾਹਿਬ ਇਹ ਕੁਆਲਿਟੀ ਆ, ਹੈ ਭਾਵੇਂ ਮੇਰੇ ਕੋਲ ਨਿੱਕੀ ਜੀ ਆ, ਹੈ ਇਹ ਵੀ ਹੈ ਕੁਆਲਿਟੀ ਚ ਆ।
ਹਾਂ ਨਹੀਂ ਨਹੀਂ ਚੰਗੀ ਹੈ ਕਿ ਆ ਜਿੰਨੀ ਨਿੱਕੀ ਓਨੀ ਤਿੱਖੀ ਕਿ। ਬੜੀ ਵਧੀਆ ਚੰਗੀ ਮੱਝ ਆ ਦੋਸਤੋ। ਸੂਆ ਕਿ ਤੀਜਾ ਕਿ ਦੂਜਾ ਦੱਸਿਆ ਸੋਨੇ ਰਿਕੇ?
ਐਰ ਕੀ ਦੂਜੇ ਸੁਗੇ ਜੇ, ਦੂਜੇ ਸੁਗੇ ਜੀ।
ਠੀਕ ਹੈ ਵੀਰੇ, ਲਿਆਓ ਕੱਢ ਕੇ ਬਾਹਰ ਤੋੜ ਕੇ ਦਿਖਾ ਦਈਏ। ਵੈਸੇ ਕਿਸਾਨ ਵੀਰੋ ਹੈ ਤਿਆਰੀ ਤੇ ਹੀ ਆ, ਬਾਕੀ ਥੱਲਿਓਂ ਜਿੰਨਾ ਕੁ ਬਣ ਜੂਗੀ ਕਰਮਾਂ ਵਾਲੀ, ਜੇਕਰ ਦਿਨ ਕੱਢ ਜੇ ਕੋਈ 4 ਕੱਢ ਜੇ 5 ਕੱਢ ਜੇ, ਜਿੰਨਾ ਕੁ ਬਣ ਜੂ ਥੱਲੇ ਉਨੀ ਹੋਰ ਗੱਲ ਐਂਡ ਹੋ ਜੂ।
ਸੰਧੂ ਸਾਹਿਬ ਟੱਪ ਚੱਡੇ ਦਾ ਲਾ ਦੂ, ਟੱਪ ਚੱਡੇ ਦਾ ਇਹ ਹਜੇ ਗੁੰਦਾ ਆਉਂਦੀਆਂ ਥਣਾਂ ਚੋਂ।
ਆ ਠੀਕ ਹੈ ਠੀਕ ਹੈ। ਲਓ ਵੀ ਠੀਕ ਹੈ ਜੀ। ਸੋ ਟਿੱਪਣੀ ਵੀ ਅਜੇ ਗੂੰਦ ਆਉਂਦੀ ਹੈ ਥਣਾਂ ਦੇ ਵਿੱਚੋਂ। ਬਾਕੀ ਮੇਰਾ ਭਰਾ ਤੁਸੀਂ ਚੈੱਕ ਕਰੋ, ਵਜਨ ਵਜੂਦ ਕਰੋ ਚੈੱਕ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਮਧਰੀ ਡੌਲੀ ਦੀ ਹੈ ਕਰਮਾਂ ਵਾਲੀ।
ਐ ਠੰਡੀ ਧੀਰੀ, ਕੋਈ ਜੱਫੀਆਂ ਪਾਈ ਜਾਓ, ਘਰ ਰੱਖਣ ਵਾਲੀ ਮੱਝ।
ਹਾਂ
ਕਾਮ ਭੈਣ ਭਰਾਵਾਂ ਦੇ ਘਰ ਛੋਟੇ ਛੋਟੇ ਬੱਚੇ ਸਾਰਿਆਂ ਘਰ, ਭਰਾਵਾਂ ਸਾਡੇ ਘਰ ਤੇ ਬੱਚਿਆਂ ਬੁੱਚਿਆਂ ਨੂੰ ਕੋਈ ਬੱਚਿਆਂ 'ਚ ਰੱਖਣ ਵਾਲੀ ਮੱਝ ਆ।
ਆ ਹਾਂ ਬੜੇ ਲਾਡਾਂ ਲਾਡਾਂ ਨਾਲ ਪਾਲੀ ਕਿਸੇ ਭਰਾ ਨੇ ਵੀ। ਹਾਂ ਲਓ ਵੀ ਠੀਕ ਆ ਜੀ। ਸੋ ਥੱਲਿਓ ਦੋਸਤੋ ਲੋਲੀ ਪੋਲੀ ਆ ਕਰਮਾਂ ਵਾਲੀ, ਠੀਕ ਆ ਜੀ। ਬਾਕੀ ਥੱਲਿਓ ਖਲਾਰ ਬਹੁਤ ਸੋਹਣਾ ਚੱਡੇ ਲੇਵੇ ਦਾ ਤੇ ਦੁੱਧ ਨਾਰਮਲ ਇਹੋ ਜਿਹੇ ਪਸ਼ੂ ਕੱਢਦੇ ਕੱਢਦੇ ਆ, ਠੀਕ ਆ। ਸੋ ਆਹ ਵੇਖੋ ਬਹੁਤ ਸੋਹਣਾ ਥਣ ਲੱਗਾ ਕਰਨ ਵਾਲੀ, ਠੀਕ ਆ ਜੀ। ਚੌਂ ਕੰਨੀਆਂ ਤੋਂ ਤੁਸੀਂ ਚੈੱਕ ਕਰੋ, ਅਗਲੇ ਪਿਛਲੇ ਥਣਾਂ ਦਾ ਸਪੇਸ ਗੈਪ ਇੱਕੋ ਜਿਹਾ ਤੇ ਥਣ ਵੀ ਕੋਈ ਇਹ ਨਹੀਂ ਵੱਡਾ ਛੋਟਾ ਥਣ। ਹਾਂ ਆਹ ਦੇ
ਇਹ ਆ ਵੀ ਸਿਰਫ ਹਫਤਾ ਸਾਹਮਣੀ ਪੈਣੀ ਆ। ਜੇ ਕੋਈ ਭੈਣ ਭਰਾ ਨੇ ਲੈਣੀ ਮੱਝ, ਜਾ ਕੇ 2-4 ਕਿਲੋ ਕੈਲਸ਼ੀਅਮ ਕੁਲਸ਼ੀਅਮ ਦੇਵੇ, ਮੈਂ ਇਹਨੂੰ ਐਡਾ ਹੀ ਪਛਾਂ ਪੂਛ ਤੂੰ ਪੂਛ ਚੁੱਕ ਦੂਗੀ ਚੱਡੇ ਨਾਲ, ਚਕਾ ਦੂਗੀ।
ਹਾਂ ਪੂਛਾਂ ਚਕਾ ਦੂਗੀ। ਆਹ
ਇਹ ਪੂਛਾਂ ਇਹ ਚਕਾਊਗੀ ਚੱਡਾ ਮਾਰ ਕੇ।
ਆਹਾ ਉਹ ਗੱਲ ਵੀ ਖਰੇ ਤਾਂ ਹੀ ਬਣੀ ਹੈ, ਪੂਛਾਂ ਚਕਾ ਦੂਗੀ।
ਬਸ ਆ ਇੰਨੇ ਪੂਛਾਂ ਚਕਾਉਣੀਆਂ ਜੀ।
ਠੀਕ ਆ ਮਾਰ ਲੈ ਫਿਰ ਰਿੰਕੂ ਵੀਰੇ, ਕੀ ਮੁੱਲ ਇਹਦਾ ਕਿੰਨਾ ਲੈਣ ਦੇਣਾ, ਐਂਡ ਤੋਂ ਐਂਡ ਕੀ ਹਾਂ ਨਾ ਹੋਊਗਾ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਤੇ ਤਾਂ ਭਾਵੇਂ 1.5 ਕਰ ਲਈਏ, ਇਹਦਾ ਵੀ ਜਾਇਜ਼ ਹੀ ਕਰਨਾ।
ਆ ਆ ਇੱਕੋ ਇੱਕ ਹੀ ਬਸ। ਹਾਂ
ਭੈਣ ਭਰਾਵਾਂ ਕਹਿਣੀਆਂ ਸਾਰੀਆਂ ਲੱਖੋਂ ਬਾਹਰ ਹੀ ਦੱਸੀ ਜਾਂਦਾ, ਕਹਿੰਦਾ ਮਾਣ ਕਰਨਾ ਤੇ ਕਰਨ ਤੇ ਦਿਆ ਨਹੀਂ।
ਆ ਆ
ਤੇ ਆਪਾਂ ਮਾਣ ਦੂਜੀਆਂ ਮੱਝਾਂ 'ਚ ਵੀ ਕੀਤਾ ਏ, ਇੱਕ 20 20 25 25 ਦਾ ਮਾਲ ਜਿਹੜਾ ਆਪਾਂ ਇੱਕ 5 5 ਮੁੱਲ ਪਾਇਆ ਹਨਾ, 10 ਦਾ।
ਆ ਬਸ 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 ਬਿਲਕੁਲ ਜੀ ਬਿਲਕੁਲ।
ਇਹ ਸੰਧੂ ਸਾਹਿਬ ਇਹ ਲੱਖ ਦੀ ਦੇ ਦਈਏ।
ਪੂਰੇ ਦੀ ਪੂਰੇ ਨਾ ਦਈਏ, ਅੰਦਰ ਕਰ ਦੇ ਕੋਈ ਨਾ ਕੋਈ।
ਹਾਂ ਫੇਰ ਸੰਧੂ ਸਾਹਿਬ ਮੇਰਾ ਤੁਹਾਨੂੰ ਪਤਾ ਆਤਿਆ, ਮੈਂ ਕੋਈ ਫਿਰ 1000 2000 ਤੇ ਐਵੇਂ ਜਾਣ ਕੇ ਅੜਨ ਵਾਲੀ ਗੱਲ ਹੁੰਦੀ ਆ, ਮੈਂ ਤੇ 5 ਹੀ ਕਰੂੰਗਾ 95 ਦੀ।
ਹਾਂ ਆ 95 ਦੀ ਦੇ ਦੋ।
ਹਾਂ ਨਾ ਵੀਰ ਜੀ, ਮੁੜ ਕੇ ਭੈਣ ਭਰਾ ਘੱਟ ਵੱਧ ਨਾ ਜ਼ਿਆਦਾ ਕਰਨ, ਐਵੇਂ ਤੁਹਾਡੇ ਭਰਾ ਹੀ ਕਮਾਈ ਪਿੱਛੇ ਲੈਂਦੇ ਇੰਨੀ ਗਰਮੀ 'ਚ, ਇੰਨੀ ਵੇਲੋ ਗਰਮੀ ਆ, ਦੁਪਹਿਰੇ ਵੀਡੀਓ ਬਣਾਉਂਦੇ ਆਪਾਂ ਕਮਾਈ ਪਿੱਛੇ ਆ।
ਹਾਂ ਠੀਕ ਆ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਵੀ ਬਾਕੀ 95,000 ਦੀ ਦੋਸਤੋ ਸ਼ੈ ਆ। ਇੱਥੇ ਆਣ ਕੇ ਮੇਰਾ ਭਰਾ ਮਗਰ ਖੜ ਕੇ ਕੋਈ ਚਲੋ ਇਹ ਨਹੀਂ ਕਹਿੰਦਾਗਾ ਵੀ ਮਹਿੰਗੀ ਹੈ ਸ਼ੈ, ਕੋਈ 10,000, ਕੋਈ 5,000, ਕੋਈ 10 15,000, ਕੋਈ ਨਾ ਕਿਤੇ ਪਾਸਿਓਂ ਰਿਆਇਤ ਹੀ ਮਿਲੂਗਾ ਮਾਲ ਤੁਹਾਨੂੰ। ਸੋ ਚੱਡਾ ਵੇਖੋ ਕਰਮ ਵਾਲੀ, ਉਹਦੀ ਗੱਲ ਸੁਣੋ ਵੀ ਅੱਗੋਂ ਧੁੰਨ ਤੋਂ ਸਟਾਰਟ ਹੋ ਕੇ ਤੇ ਸੂ ਤੱਕ ਹੀ ਲੇਵਾ ਜਿਹੜਾ ਬਣਾਈ ਫਿਰੂਗੀ। ਹਜੇ ਦਿਨ ਕੱਢ ਗਈ ਕਿਤੇ 2 4 5 ਦਿਨ ਤੇ ਹੋਰ ਸਵਾਦ ਆ ਜਾਊਗਾ। ਮੂੰਹ ਮੱਥੇ ਦੀ ਬੜੀ ਚੰਗੀ ਆ, ਫੇਸ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰ ਲਓ, ਬਹੁਤ ਖੂਬਸੂਰਤ, ਸ਼ਾਹੀ ਸ਼ੂਈ ਚੰਗੀ ਆ, ਠੀਕ ਆ।
ਐ ਮੋਹਰਾ ਨਸਲ ਆ।
ਤੇ ਇਹ ਅੱਜ ਐਨੀਮਲ ਨੇ ਵੀਰ ਰਿੰਕੂ ਹੁਣਾਂ ਦੇ ਫਾਰਮ ਤੇ ਚਾਰੇ ਆਪਾਂ ਤੁਹਾਨੂੰ ਨਗ ਦਿਖਾਤੇ ਆ, ਦੋ ਗੱਬਣਾਂ ਦਿਖਾਤੀਆਂ ਨੇ, ਦੋ ਸੂਈਆਂ ਦਿਖਾਤੀਆਂ ਨੇ। ਮਾਰ ਲਿਓ ਚਾਰਾ ਮੇਰਾ ਭਰਾ, ਜਿਹੜਾ ਜਿਹੜਾ ਪਸ਼ੂ ਜਿਹਦੇ ਜਿਹਦੇ ਹਿੱਸੇ ਆਉਂਦਾ। ਤੇ ਇੱਕ ਰਿੰਕੂ ਵੀਰੇ ਆਪਣੇ ਨੰਬਰ ਜਿਹੜੇ ਆ ਉਹ ਵੀ ਤੁਸੀਂ ਕਰ ਦਿਓ ਸਾਂਝੇ।
ਇਹ ਸੰਧੂ ਸਾਹਿਬ ਮੋਬਾਈਲ ਨੰਬਰ ਆਪਣਾ ਹੈਗਾ ਜੇ 62394 90140।
ਆ ਠੀਕ ਹੈ ਜੀ, ਠੀਕ ਹੈ। ਲਓ ਵੀ ਇਹ ਨੰਬਰ ਆ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਇਹ ਅੱਜ ਦੋ ਆਪਾਂ ਤੁਹਾਨੂੰ ਵਿਖਾਤੀਆਂ ਗੱਭਣ ਢੁੱਕੀਆਂ ਤਿਆਰੀ ਵਾਲੀਆਂ ਤੇ ਦੋ ਇਧਰ ਸੂਈਆਂ ਮੱਝਾਂ ਦਿਖਾਤੀਆਂ ਨੇ। ਮਾਲ ਆਉਂਦਾ ਰਹਿੰਦਾ ਤਕਰੀਬਨ 5-6 ਨਗ ਜਿਹੜੇ ਆ ਇਸ ਕਿੱਲੇ ਤੇ ਮੌਜੂਦ ਹੀ ਹੁੰਦੇ ਆ, ਜਦੋਂ ਮਰਜ਼ੀ ਆ ਜਾਓ। ਬਾਕੀ ਤੁਹਾਨੂੰ ਤਸੱਲੀਆਂ ਦੇਤੀਆਂ ਨੇ। ਆਨਲਾਈਨ ਸੌਦਾ ਕਰਨਾ ਕਿਸੇ ਭਰਾ ਨੇ ਉਸ ਬਿਹਾਫ ਤੇ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੀ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਫੁੱਲ ਵੀਡੀਓ ਵੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।